ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਉੱਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਤੇ ਖਾਸ ਖਬਰ ਦੇ ਨਾਲ। That girl ਗਾਣੇ ਨਾਲ ਰਾਤੋਂ ਰਾਤ ਮਸ਼ਹੂਰ ਹੋਈ ਪਰਮ, ਯਾਨੀ ਕਿ ਪਰਮਜੀਤ ਕੌਰ, ਜਿਸ ਦੇ ਗਾਣੇ ਨੇ ਪੂਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੱਤਾ। ਲੋਕਾਂ ਤੱਕ ਇਹ ਗੀਤ ਇਸ ਤਰ੍ਹਾਂ ਪਹੁੰਚਿਆ ਕਿ ਹੁਣ ਕਈ ਇਸ ਕੁੜੀ ਨੂੰ ਸਿੱਧੂ ਮੂਸੇਵਾਲੇ ਦਾ ਦੂਜਾ ਵਰਜਨ ਕਹਿ ਰਹੇ ਹਨ। ਇੱਕ ਗਰੀਬ ਘਰ ਦੀ ਕੁੜੀ ਜਿਸ ਨੇ ਆਪਣੇ ਟੈਲੈਂਟ ਨਾਲ ਰਾਤੋਂ ਰਾਤ ਪੂਰੀ ਦੁਨੀਆ ਦਾ ਧਿਆਨ ਖਿੱਚ ਲਿਆ। ਪੰਜਾਬੀ ਇੰਡਸਟਰੀ ਦੇ ਨਾਮਵਰ ਕਲਾਕਾਰ ਜਿਵੇਂ ਅਰਜਨ ਢਿੱਲੋਂ, ਮਾਸਟਰ ਸਲੀਮ, ਸਰਗੁਣ ਮਹਿਤਾ ਤੇ ਹੋਰ ਕਈ, ਸਭ ਨੇ ਇਸ ਗੀਤ ਦੀ ਤਾਰੀਫ ਕੀਤੀ। ਇਹ ਨਹੀਂ, ਬਾਲੀਵੁੱਡ ਦੇ ਵੱਡੇ ਨਾਮ ਜਿਵੇਂ ਪ੍ਰਿਯੰਕਾ ਚੋਪੜਾ ਤੇ ਹੋਰ ਮਸ਼ਹੂਰ ਸਿਤਾਰੇ, ਉਹਨਾਂ ਨੇ ਵੀ ਇਸ ਗੀਤ ਨੂੰ ਆਪਣੇ ਅਕਾਊਂਟ ਤੋਂ ਸ਼ੇਅਰ ਕਰਕੇ ਪਰਮ ਦਾ ਮਨੋਬਲ ਵਧਾਇਆ। ਤਾਂ ਆਓ ਜਾਣਦੇ ਹਾਂ ਕੌਣ ਹੈ ਇਹ ਪਰਮ ਨਾਮ ਦੀ ਕੁੜੀ ਜਿਸ ਨੇ ਰਾਤੋਂ ਰਾਤ ਸਾਰੇ ਪੰਜਾਬ ਦਾ ਧਿਆਨ ਆਪਣੇ ਵੱਲ ਕਰ ਲਿਆ। ਦੱਸਾਂਗੇ ਤੁਹਾਨੂੰ ਹਰ ਇੱਕ ਗੱਲ, ਇਸ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਸਾਡੇ ਚੈਨਲ ਉੱਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਤੇ ਲਾਈਕ ਬਟਨ ਜ਼ਰੂਰ ਦਬਾਓ ਜੀ, ਤਾਂ ਜੋ ਇਹ ਪ੍ਰੇਰਣਾਦਾਇਕ ਕਹਾਣੀ ਉਹਨਾਂ ਤੱਕ ਪਹੁੰਚ ਸਕੇ ਜੋ ਆਪਣੇ ਜੀਵਨ ਵਿੱਚ ਸਟਰਗਲ ਕਰ ਰਹੇ ਹਨ। ਸੋ ਆਪ ਜੀ ਦਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਸ਼ੁਰੂਆਤ। ਪਰਮਜੀਤ ਕੌਰ ਉਰਫ ਪਰਮ ਪੰਜਾਬ ਦੇ ਮੋਗਾ ਸ਼ਹਿਰ ਦੇ ਪਿੰਡ ਦੁੰਨੇਕੇ ਦੀ ਵਸਨੀਕ ਹੈ। ਉਸ ਦਾ ਬਚਪਨ ਦੁੰਨੇਕੇ ਦੀਆਂ ਗਲੀਆਂ ਵਿੱਚ ਬੀਤਿਆ। ਘਰ ਵਿੱਚ ਤਿੰਨ ਭੈਣ ਭਰਾ ਹਨ, ਜਿਨ੍ਹਾਂ ਵਿੱਚ ਪਰਮ ਸਭ ਤੋਂ ਵੱਡੀ ਹੈ। ਉਸ ਤੋਂ ਛੋਟੇ ਦੋ ਭਰਾ ਹਨ, ਇੱਕ ਦੀ ਉਮਰ ਕਰੀਬ 15 ਸਾਲ ਤੇ ਦੂਜੇ ਦੀ 17 ਸਾਲ ਹੈ। ਪਰਮ ਬਚਪਨ ਤੋਂ ਹੀ ਬਹੁਤ ਟੈਲੈਂਟਡ ਸੀ। ਪ੍ਰਮਾਤਮਾ ਨੇ ਉਸ ਨੂੰ ਬਹੁਤ ਸੋਹਣੀ ਤੇ ਸੁਰੀਲੀ ਆਵਾਜ਼ ਬਖਸ਼ੀ ਸੀ। ਬਚਪਨ ਵਿੱਚ ਪਰਮ ਪਿੰਡ ਦੇ ਸਰਕਾਰੀ ਸਕੂਲ ਵਿੱਚ 15 ਅਗਸਤ ਤੇ 26 ਜਨਵਰੀ ਵਰਗੇ ਸਮਾਗਮਾਂ ਵਿੱਚ ਗਾਇਆ ਕਰਦੀ ਸੀ। ਸਕੂਲ ਤੇ ਪਿੰਡ ਦੇ ਲੋਕ ਉਸ ਦੀ ਆਵਾਜ਼ ਨਾਲ ਮੋਹਿਤ ਹੋ ਜਾਂਦੇ ਸਨ। ਮਾਤਾ-ਪਿਤਾ ਲਈ ਇਹ ਮਾਣ ਵਾਲੀ ਗੱਲ ਹੁੰਦੀ ਸੀ। ਪਰਮ ਦਾ ਘਰ ਆਮ ਸੀ, ਅਮੀਰੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਪਰ ਸੁਪਨੇ ਬੁਲੰਦ ਸਨ। ਮਾਂ ਲੋਕਾਂ ਦੇ ਘਰ ਝਾੜੂ ਪੋਚਾ ਕਰਦੀ ਸੀ ਤੇ ਪਿਤਾ ਦਿਹਾੜੀ ਮਜ਼ਦੂਰੀ ਕਰਕੇ ਪਰਿਵਾਰ ਚਲਾਉਂਦੇ ਸਨ। ਪਰ ਫਿਰ ਵੀ ਮਾਪਿਆਂ ਨੇ ਕਦੇ ਵੀ ਪਰਮ ਨੂੰ ਗਾਉਣ ਤੋਂ ਨਹੀਂ ਰੋਕਿਆ, ਬਲਕਿ ਹਰ ਵਾਰ ਹੌਸਲਾ ਦਿੱਤਾ। ਘਰ ਦੇ ਹਾਲਾਤ ਕਠਿਨ ਸਨ, ਪਰ ਮਨ ਦੇ ਹਾਲਾਤ ਮਜ਼ਬੂਤ। ਪਰਮ ਨੇ ਆਪਣੇ ਘਰ ਤੋਂ ਇਹੀ ਸਿੱਖਿਆ ਲੱਭੀ ਕਿ ਹਾਲਤ ਚਾਹੇ ਕਿੰਨੀ ਵੀ ਮੁਸ਼ਕਿਲ ਹੋਣ, ਬੰਦੇ ਨੂੰ ਕਦੇ ਰੁਕਣਾ ਨਹੀਂ ਚਾਹੀਦਾ। ਪਿੰਡ ਵਾਲਿਆਂ ਦੇ ਅਨੁਸਾਰ ਉਹ ਬਚਪਨ ਤੋਂ ਹੀ ਗੀਤਾਂ ਦੀ ਸ਼ੌਕੀਨ ਸੀ। ਉਸ ਦੀ ਆਵਾਜ਼ ਪਿੰਡ ਦੀਆਂ ਗਲੀਆਂ ਵਿੱਚ ਗੂੰਜਦੀ ਸੀ ਤੇ ਲੋਕ ਖੜ ਕੇ ਸੁਣਦੇ ਸਨ। ਸਕੂਲ ਖਤਮ ਹੋਣ ਤੋਂ ਬਾਅਦ ਜਦੋਂ ਪਰਮ ਕਾਲਜ ਗਈ, ਉੱਥੇ ਇੱਕ ਗਰੁੱਪ ਸੀ ਜਿੱਥੇ ਮੁੰਡੇ ਤੇ ਕੁੜੀਆਂ ਮਿਲ ਕੇ ਗਾਣਾ ਗਾਉਂਦੇ, ਲਿਖਦੇ ਤੇ ਵੀਡੀਓ ਬਣਾਉਂਦੇ ਸਨ। ਉਹਨਾਂ ਦਾ ਫੇਸਬੁੱਕ ਪੇਜ ਵੀ ਸੀ। ਇਹਨਾਂ ਲਈ ਗੀਤ ਸਿਰਫ ਸ਼ੌਂਕ ਨਹੀਂ ਸੀ, ਜਨੂੰਨ ਸੀ। ਪਰਮ ਵੀ ਹੁਣ ਇਸ ਗਰੁੱਪ ਦਾ ਹਿੱਸਾ ਬਣ ਗਈ ਸੀ। ਪਰਮ ਦੱਸਦੀ ਹੈ ਕਿ ਉਸ ਦਾ ਇੱਕ ਦੋਸਤ ਸੀ ਜੋ ਉਸ ਨਾਲ 10ਵੀਂ ਜਮਾਤ ਵਿੱਚ ਪੜ੍ਹਦਾ ਸੀ। ਇੱਕ ਦਿਨ ਉਸ ਦੀ ਰੀਲ ਦੇਖ ਕੇ ਪਰਮ ਨੇ ਉਸ ਨੂੰ ਫੋਨ ਕੀਤਾ ਤੇ ਕਿਹਾ ਕਿ ਉਸ ਦੇ ਪੇਜ ਉੱਤੇ ਮੇਰਾ ਜਾਣ ਪਛਾਣ ਵਾਲਾ ਗਾਣਾ ਗਾਉਣਾ ਚਾਹੁੰਦਾ ਹੈ। ਮੁੰਡੇ ਨੇ ਕਿਹਾ, ਤੂੰ ਖੁਦ ਕਿਉਂ ਨਹੀਂ ਗਾਉਂਦੀ? ਤੇ ਉਸ ਸਮੇਂ ਤੋਂ ਸ਼ੁਰੂ ਹੋਈ ਪਰਮ ਦੀ ਸਫ਼ਰ ਦੀ ਅਸਲੀ ਕਹਾਣੀ। ਜਦੋਂ ਪਰਮ ਨੇ ਪਹਿਲੀ ਵਾਰ ਉਸ ਗਰੁੱਪ ਵਿੱਚ ਗਾਇਆ, ਹਰ ਕੋਈ ਉਸ ਦੀ ਗਾਇਕੀ ਤੇ ਲਿਖਤ ਸੁਣ ਕੇ ਹੈਰਾਨ ਰਹਿ ਗਿਆ। ਪਰਮ ਆਪ ਲਿਖਦੀ ਸੀ, ਆਪ ਗਾਉਂਦੀ ਸੀ ਤੇ ਆਪ ਕੰਪੋਜ਼ ਕਰਦੀ ਸੀ। ਉਸ ਦਿਨ ਤੋਂ ਬਾਅਦ ਉਸਨੇ ਪੂਰੇ ਜਨੂੰਨ ਨਾਲ ਲਿਖਣਾ ਤੇ ਗਾਉਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਉਸ ਦੇ ਗੀਤ ਸੋਸ਼ਲ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਣ ਲੱਗੇ। ਫਿਰ ਇੱਕ ਦਿਨ ਮਿਊਜ਼ੀਕਲ ਡਾਇਰੈਕਟਰ ਮੰਨੀ ਸੰਧੂ ਦੀ ਨਜ਼ਰ ਇਸ ਕੁੜੀ ਦੇ ਟੈਲੈਂਟ ਤੇ ਪਈ। ਉਸਨੇ param ਨਾਲ ਸੰਪਰਕ ਕੀਤਾ ਤੇ ਕਿਹਾ, ਅਸੀਂ ਤੇਰੀ ਆਵਾਜ਼ ਰਿਕਾਰਡ ਕਰਨੀ ਚਾਹੁੰਦੇ ਹਾਂ। ਇਹ ਸੁਣ ਕੇ param ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਸਨੇ ਤੁਰੰਤ ਹਾਂ ਕਰ ਦਿੱਤੀ। ਮਨੀ ਸੰਧੂ ਨੇ ਉਸਦੇ ਕਈ ਗੀਤ ਸੁਣੇ ਤੇ ਦੰਗ ਰਹਿ ਗਿਆ। ਇੱਕ ਛੋਟੇ ਪਿੰਡ ਤੋਂ ਨਿਕਲ ਕੇ ਇੰਨਾ ਵੱਡਾ ਟੈਲੈਂਟ ਲਿਆਉਣਾ, ਇਹ ਗੱਲ ਕਾਬਿਲ ਤਾਰੀਫ ਸੀ। ਮਨੀ ਸੰਧੂ ਨੇ param ਨੂੰ ਰਿਕਾਰਡ ਕਰਨ ਲਈ ਦਿਨ ਤੈਅ ਕੀਤਾ। param ਦੇ ਗੀਤ ਦੀ ਰਿਕਾਰਡਿੰਗ ਕਿਸੇ ਵੱਡੇ ਸਟੂਡੀਓ ਨਹੀਂ, ਬਲਕਿ ਇੱਕ ਸ਼ਾਂਤ ਸੈਟਅਪ ਵਿੱਚ ਕੀਤੀ ਗਈ। ਉੱਥੇ ਹੀ that girl ਗੀਤ ਰਿਕਾਰਡ ਹੋਇਆ, ਜਿਸ ਦੇ ਬੋਲ param ਨੇ ਆਪ ਲਿਖੇ, ਕੰਪੋਜ਼ ਆਪ ਕੀਤਾ ਤੇ ਗਾਇਆ ਵੀ ਆਪ ਹੀ। ਮਨੀ ਸੰਧੂ ਨੇ ਇਹ ਗੀਤ ਆਪਣੇ ਆਫੀਸ਼ੀਅਲ YouTube page ਤੇ ਅਪਲੋਡ ਕੀਤਾ। ਜਦੋਂ ਇਹ ਗਾਣਾ ਲੋਕਾਂ ਤੱਕ ਪਹੁੰਚਿਆ, ਰਾਤੋਂ ਰਾਤ ਇਹ ਵਾਇਰਲ ਹੋ ਗਿਆ। param ਦੀ ਆਵਾਜ਼ ਨੇ ਲੋਕਾਂ ਦੇ ਦਿਲਾਂ 'ਚ ਥਾਂ ਬਣਾਈ। ਉਸ ਦੀ ਮਿਹਨਤ, ਉਸ ਦਾ ਜਨੂਨ ਹਰ ਲਾਈਨ ਵਿੱਚ ਦਿਖਾਈ ਦਿੰਦਾ ਸੀ। ਮਾਂ ਦੀ ਮਿਹਨਤ ਤੇ ਪਿਤਾ ਦੀ ਦਿਹਾੜੀ ਨੇ ਉਸ ਦਾ ਸੁਪਨਾ ਸੱਚ ਕਰ ਦਿੱਤਾ। ਹੁਣ ਲੋਕ ਉਸ ਨੂੰ ਲੇਡੀ ਸਿੱਧੂ ਮੂਸੇਵਾਲਾ ਕਹਿਣ ਲੱਗ ਪਏ ਹਨ। ਉਸ ਦੇ ਗੀਤਾਂ ਵਿੱਚ ਉਹੀ ਜਜ਼ਬਾ, ਉਹੀ ਅਗਰੈਸ਼ਨ ਤੇ ਉਹੀ ਸੱਚਾਈ ਜਿਹੜੀ ਸਿੱਧੂ ਦੇ ਗਾਣਿਆਂ ਵਿੱਚ ਸੀ। ਲੋਕ ਕਹਿ ਰਹੇ ਹਨ ਕਿ param ਦਾ ਇਹ ਸਫ਼ਰ ਹੁਣੇ ਹੀ ਸ਼ੁਰੂ ਹੋਇਆ ਹੈ। ਆਉਣ ਵਾਲੇ ਸਮੇਂ ਵਿੱਚ ਇਹ ਕੁੜੀ ਪੰਜਾਬੀ ਸੰਗੀਤ ਨੂੰ ਇੱਕ ਨਵੀਂ ਦਿਸ਼ਾ ਦੇਵੇਗੀ। ਮਨੀ ਸੰਧੂ ਦਾ ਵੀ ਇਸ ਵਿੱਚ ਵੱਡਾ ਯੋਗਦਾਨ ਹੈ, ਜਿਸ ਨੇ ਇਸ ਵਰਗੇ ਗਰੀਬ ਪਰ ਟੈਲੈਂਟਡ ਕਲਾਕਾਰ ਨੂੰ ਮੌਕਾ ਦਿੱਤਾ। ਅੱਜ ਦੇ ਸਮੇਂ ਵਿੱਚ ਇੱਕ ਗੀਤ ਬਣਾਉਣਾ ਆਸਾਨ ਨਹੀਂ। ਪੈਸਾ, ਵੀਡੀਓ ਰਿਕਾਰਡਿੰਗ ਤੇ ਕਾਪੀਰਾਈਟ ਦੀਆਂ ਰੁਕਾਵਟਾਂ ਬੇਸ਼ੁਮਾਰ ਨੇ, ਪਰ ਮਨੀ ਸੰਧੂ ਨੇ ਜੋ ਕੰਮ ਕੀਤਾ, ਉਹ ਵਾਕਈ ਕਾਬਿਲ ਤਾਰੀਫ ਹੈ। param ਦੀ ਮਿਹਨਤ ਉਸ ਦੇ ਹਰ ਸ਼ਬਦ ਵਿੱਚ ਦਿਖਾਈ ਦਿੰਦੀ ਹੈ। ਜਦੋਂ ਪਿੰਡ ਦੇ ਲੋਕਾਂ ਨਾਲ ਗੱਲ ਕੀਤੀ ਗਈ, ਉਹ ਮਾਣ ਨਾਲ ਕਹਿੰਦੇ ਹਨ ਕਿ ਇਹ ਸਾਡੀ ਪਿੰਡ ਦੀ ਧੀ ਹੈ, ਜਿਸ ਨੇ ਸਾਡਾ ਨਾਮ ਰੋਸ਼ਨ ਕੀਤਾ ਹੈ। ਮਾਂ ਪਿਓ ਵੀ ਖੁਸ਼ੀ ਨਾਲ ਓਵਰਫਲੋ ਹੋ ਗਏ। ਉਹ ਕਹਿੰਦੇ ਹਨ, ਸਾਨੂੰ ਆਪਣੀ ਧੀ ਤੇ ਮਾਣ ਹੈ, ਉਸਨੇ ਸਾਬਿਤ ਕਰ ਦਿੱਤਾ ਕਿ ਟੈਲੈਂਟ ਨੂੰ ਨਾ ਗਰੀਬੀ ਰੋਕ ਸਕਦੀ ਹੈ, ਨਾ ਕਿਸੇ ਦੀ ਹੱਦ। ਸਾਡੇ ਚੈਨਲ Raula Punjab ਦੀ ਪੂਰੀ ਟੀਮ ਵੱਲੋਂ ਪਰਮਜੀਤ ਕੌਰ ਉਰਫ param ਨੂੰ ਬਹੁਤ ਸਾਰੀਆਂ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ। ਤੁਸੀਂ ਆਪਣੇ ਵਿਚਾਰ ਇਸ ਕਹਾਣੀ ਬਾਰੇ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰੋ ਤੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਹੋਰ ਨਵੀਂ ਖਬਰ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਦੋਸਤੋ।